ਹਾਂਜੀ ਦੋਸਤੋ, ਬਹੁਤ ਹੀ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਖੜੇ ਆ ਜੀ ਕੁਰਾਲੀ ਸ਼ਹਿਰ ਵਿੱਚ ਤੇ ਇਹ ਹੈ ਲਾਈਟਾਂ ਵਾਲਾ ਚੌਂਕ। ਤੇ ਆਹ ਦੇਖੋ ਜੀ, ਸਾਹਮਣੇ ਹੈਗਾ ਇਹ ਸ਼ਮਾ ਢਾਬਾ। ਸ਼ਮਾ ਢਾਬਾ, ਇਹਦੇ ਵਿੱਚ ਜ਼ਿਆਦਾਤਰ ਚਿਕਨ ਦੀਆਂ ਆਈਟਮਾਂ ਮਿਲਦੀਆਂ ਹੈ, ਨਾਨ ਵੈਜ ਢਾਬਾ ਹੈ ਜੀ ਇਹ। ਹਾਂਜੀ ਦੋਸਤੋ, ਤੁਸੀਂ ਦੇਖਿਆ ਹੋਵੇਗਾ ਸ਼ਮਾ ਢਾਬੇ ਤੁਹਾਡੇ ਸ਼ਹਿਰ 'ਚ ਵੀ ਹੋਏਗਾ। ਨੇੜੇ ਤੇੜੇ ਸਾਰੇ ਸ਼ਹਿਰਾਂ ਵਿੱਚ ਸ਼ਮਾ ਢਾਬਾ। ਅੱਜ ਦੀ ਵੀਡੀਓ ਬਣਾਉਣ ਦਾ ਜਿਹੜਾ ਮਕਸਦ ਹੈ, ਉਹ ਇੱਕ ਬਹੁਤ ਹੀ ਜ਼ਰੂਰੀ ਜਾਣਕਾਰੀ ਹੈ ਜਿਹੜੀ ਕਿ ਆਪਣੇ ਬਹੁਤ ਸਾਰੇ ਪੰਜਾਬੀਆਂ ਨੂੰ ਪਤਾ ਹੀ ਨਹੀਂ ਹੈ। ਤੇ ਇਹ ਮਤਲਬ ਬਹੁਤ ਜ਼ਰੂਰੀ ਹੈ ਇਹ ਗੱਲ ਸਾਡੇ ਵਾਸਤੇ ਪਤਾ ਹੋਣੀ, ਕਿਉਂਕਿ ਜਿਹੜਾ ਇਹ ਗੱਲ ਹੈ ਇਹ ਸਾਡੇ ਮਤਲਬ ਖਾਣ ਪੀਣ ਨਾਲ, ਸਾਡੇ ਸੱਭਿਆਚਾਰ ਨਾਲ, ਸਾਡੇ ਧਰਮ ਨਾਲ ਕਾਫੀ ਸੰਬੰਧ ਰੱਖਦੀ ਹੈ। ਹੁਣ ਤੁਸੀਂ ਦੇਖਿਆ ਹੋਵੇਗਾ ਕਿ ਸ਼ਮਾ ਢਾਬੇ ਜਿਹੜੇ ਹੈਗੇ ਉਹ ਸਾਰੇ ਸ਼ਹਿਰਾਂ ਵਿੱਚ ਹੈ। ਖਰੜ ਸ਼ਹਿਰ 'ਚ ਤਾਂ ਮੈਂ ਦੇਖਿਆ ਇਹ ਕਈ ਸਾਰੇ ਨੇ, ਮੇਨ ਰੋਡ ਦੇ ਉੱਤੇ ਹੈ, ਤੇ ਆਪਾਂ ਜਦੋਂ ਛੱਜੂ ਮਾਜਰੇ ਨੂੰ ਜਾਂਦੇ ਹਾਂ ਉਸ ਰੋਡ ਦੇ ਉੱਤੇ ਹੈ, ਕਾਫੀ ਸਾਰੇ ਹੈ। ਸ਼ਮਾ ਢਾਬਿਆਂ ਦਾ ਇੱਕ ਪੂਰਾ ਨੈਟਵਰਕ ਹੈ ਜਿਹੜਾ ਉਹ ਪੰਜਾਬ ਵਿੱਚ ਫੈਲ ਚੁੱਕਿਆ ਏ। ਪੂਰੇ ਪੰਜਾਬ ਵਿੱਚ ਸ਼ਮਾ ਢਾਬੇ ਹੋਏ ਵੇ ਆ। ਤੁਸੀਂ ਹਰੇਕ ਸ਼ਹਿਰ 'ਚ ਦੇਖ ਲਓ, ਇਹਨਾਂ ਨੇ ਬੜੇ ਬੜੇ ਜਿਹੜੇ ਆਪਣੇ ਬੜੀਆਂ ਬੜੀਆਂ ਹਾਂਡੀਆਂ ਹੈ ਉਹ ਰੱਖੀਆਂ ਹੋਈਆਂ, ਉਹਦੇ ਵਿੱਚ ਇਹ ਬਿਰਿਆਨੀ ਹੋ ਗਿਆ, ਚਿਕਨ, ਹੋਰ ਮਤਲਬ ਤਵਾ ਚਿਕਨ, ਫਰਾਈਡ ਚਿਕਨ, ਬਹੁਤ ਤਰ੍ਹਾਂ ਦੀਆਂ ਆਈਟਮਾਂ ਜਿਹੜੀਆਂ ਇਹ ਪੇਸ਼ ਕਰਕੇ ਮਤਲਬ ਸਾਡੇ ਪੰਜਾਬੀਆਂ ਨੂੰ ਖਵਾ ਰਹੇ ਆ, ਤੇ ਸਾਡੇ ਪੰਜਾਬੀ ਵੀ ਬੜੇ ਖੁਸ਼ ਹੋ ਹੋ ਕੇ ਖਾ ਰਹੇ ਆ। ਤੇ ਮੈਂ ਖੁਦ ਹੀ ਇਸ ਢਾਬੇ 'ਚੋਂ ਖਾਧਾ ਏ, ਪਰ ਜਦੋਂ ਦਾ ਮੈਨੂੰ ਇਹ ਗੱਲ ਪਤਾ ਲੱਗੀ ਹੈ, ਮੈਂ ਉਦੋਂ ਮਤਲਬ ਉਸ ਤੋਂ ਬਾਅਦ ਇਹ ਢਾਬਿਆਂ ਵਿੱਚੋਂ ਖਾਣਾ ਬੰਦ ਕਰਤਾ। ਕਿਉਂ? ਕਿਉਂਕਿ ਜਿਹੜਾ ਇਹਨਾਂ ਢਾਬਿਆਂ ਵਿੱਚ ਖਾਣਾ ਹੈ ਨਾ, ਉਹ ਸਾਡੇ ਧਰਮ ਨਾਲ ਬਹੁਤ ਗੂੜਾ ਸੰਬੰਧ ਰੱਖਦਾ ਹੈ। ਹੁਣ ਸਾਡੇ ਗੁਰੂ ਸਾਹਿਬਾਨ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਆਪਣੇ ਘੇਰਾ ਪਿਆ ਹੋਇਆ ਸੀਗਾ ਚਮਕੌਰ ਦੀ ਗੜ੍ਹੀ ਵਿੱਚ, ਉੱਥੇ ਉਹਨਾਂ ਨੇ ਘੋੜੇ ਮਾਰ ਕੇ ਵੀ ਖਾਧੇ ਆ। ਹਾਂਜੀ, ਆਪਣੇ ਗੁਰੂ ਸਾਹਿਬਾਨਾਂ ਨੇ ਉਦੋਂ ਉਹਨਾਂ ਨੂੰ ਝਟਕਾ ਕੇ ਘੋੜਿਆਂ ਨੂੰ ਖਾਧਾ। ਪਰ ਜਿਹੜੇ ਇਹ ਸ਼ਮਾ ਢਾਬੇ ਆ, ਸ਼ਮਾ ਢਾਬੇ ਕਿਉਂਕਿ ਇਹਦੇ ਵਿੱਚ ਕੰਮ ਕਰਦੇ ਆ ਸਾਰੇ ਮੁਸਲਿਮ ਬੰਦੇ। ਮੁਸਲਿਮ ਬੰਦਿਆਂ ਦੇ ਮਤਲਬ ਧਰਮ 'ਚ ਬੜੇ ਪੱਕੇ ਹੁੰਦੇ ਆ, ਇਹ ਬਹੁਤ ਪੱਕੇ ਆ ਧਰਮ 'ਚ। ਇਹ ਸਿਰਫ ਹਲਾਲ ਮੀਟ ਨੂੰ ਹੱਥ ਲਾਉਂਦੇ ਆ, ਜਿਹਨੂੰ ਕੁੱਠਾ ਮਾਸ ਆਪਾਂ ਕਹਿ ਦਿੰਦੇ ਆ। ਹਲਾਲ ਮੀਟ ਨੂੰ ਹੱਥ ਲਾਉਂਦੇ ਆ, ਝਟਕੇ ਨੂੰ ਤਾਂ ਇਹ ਹੱਥ ਵੀ ਨਹੀਂ ਲਾਉਂਦੇ। ਤੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਕਿਹਾ ਵੀ ਜੇ ਕਿਤੇ ਲੋੜ ਪੈ ਗਈ ਤੁਹਾਨੂੰ, ਕਿਤੇ ਇਹੋ ਜਿਹਾ ਟਾਈਮ ਆਇਆ ਕਿ ਤੁਹਾਨੂੰ ਖਾਣਾ ਪੈ ਗਿਆ, ਤਾਂ ਉੱਥੇ ਤੁਸੀਂ ਝਟਕਾ ਖਾਣਾ ਏ, ਤੁਸੀਂ ਹੋਰ ਤਰ੍ਹਾਂ ਦਾ ਕੁੱਠਾ ਮਾਸ ਨਹੀਂ ਖਾਣਾ। ਜਿਹੜੇ ਗੁਰੂ ਸਾਹਿਬਾਨ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਨੰਦੇੜ ਸਾਹਿਬ ਬਵੰਜਾ ਹੁਕਮ ਕਰੇ ਸੀਗੇ ਸਿੱਖ ਸੰਗਤ ਨੂੰ, ਆਪਣੇ ਪੂਰੇ ਪੰਥ ਨੂੰ ਉਹਨਾਂ ਨੇ ਬਵੰਜਾ ਹੁਕਮ ਕੀਤੇ ਸੀ। ਉਹਦੇ ਵਿੱਚੋਂ ਇੱਕ ਹੁਕਮ ਇਹ ਵੀ ਸੀ ਕਿ ਕੁੱਠਾ ਮਾਸ ਨਹੀਂ ਖਾਣਾ।
ਗੁਰੂ ਸਾਹਿਬਾਨ ਨੇ ਸਾਨੂੰ ਇਹ ਸਪੈਸ਼ਲ ਹੁਕਮ ਕੀਤਾ ਹੋਇਆ ਕਿ ਕੁੱਠਾ ਮਾਸ ਨਹੀਂ ਖਾਣਾ। ਪਰ ਜਿਹੜੇ ਇਹ ਢਾਬੇ ਨੇ, ਸ਼ਮਾ ਢਾਬੇ ਹੈ, ਜਿੰਨੇ ਵੀ ਸ਼ਮਾ ਢਾਬੇ ਆ, ਤੁਸੀਂ ਜਾ ਕੇ ਇੱਕ ਵਾਰੀ ਇਹਨਾਂ ਨੂੰ ਪੁੱਛਿਓ ਕਿ ਜਿਹੜਾ ਤੁਸੀਂ ਇਹ ਮੀਟ ਖਵਾ ਰਹੇ ਆ, ਇਹ ਕਿਹੜਾ ਮੀਟ ਹੈ, ਤਾਂ ਉਹ ਤੁਹਾਨੂੰ ਦੱਸਣਗੇ ਕਿ ਇਹ ਹਲਾਲ ਮੀਟ ਹੈ। ਹਾਂਜੀ ਪੰਜਾਬੀਓ, ਜਿਹੜਾ ਸ਼ਮਾ ਢਾਬਿਆਂ ਵਿੱਚੋਂ ਤੁਹਾਨੂੰ ਮੀਟ ਖਵਾਇਆ ਜਾਂਦਾ ਏ, ਉਹ ਹਲਾਲ ਮੀਟ ਹੈ। ਤੇ ਮੈਂ ਦੇਖ ਰਿਹਾ ਹਾਂ, ਮੈਂ ਖੜ੍ਹ ਕੇ ਕਾਫੀ ਦੇਰ ਉੱਥੇ ਦੇਖਿਆ ਹੈ, ਤੇ ਉੱਥੇ ਆਪਣੇ ਪੰਜਾਬੀ ਭਰਾ ਬੜੇ ਆਉਂਦੇ ਆ, ਜਿਨ੍ਹਾਂ ਨੇ ਮਤਲਬ ਕੇਸ ਰੱਖੇ ਹੋਏ ਆ, ਕੇਸਕੀਆਂ ਬੰਨੀਆਂ ਹੋਈਆਂ, ਪੱਗਾਂ ਬੰਨੀਆਂ ਹੋਈਆਂ, ਉਹ ਕਾਫੀ ਭਰਾ ਆ ਕੇ ਇੱਥੇ ਖਾ ਰਹੇ ਹੈ, ਕਿਉਂਕਿ ਉਹਨਾਂ ਨੂੰ ਜਾਣਕਾਰੀ ਨਹੀਂ, ਉਹ ਪੁੱਛਦੇ ਨਹੀਂ ਹੈ। ਦੋਸਤੋ, ਇਹ ਸਿਰਫ ਸਾਡੇ ਧਰਮ ਨਾਲ ਹੀ ਸੰਬੰਧਿਤ ਨਹੀਂ ਹੈ ਇਹ ਗੱਲ ਕਿ ਆਪਾਂ ਨੇ ਸਿਰਫ ਆਪਣਾ ਧਰਮ ਦੇਖਣਾ ਕਿ ਸਾਡੇ ਧਰਮ ਵਿੱਚ ਹਲਾਲ ਮੀਟ ਹੈ ਜਿਹੜਾ ਉਹ ਬੈਨ ਹੈ, ਅਸੀਂ ਨਹੀਂ ਖਾਣਾ। ਇਹ ਸਿਰਫ ਸਾਡੇ ਧਰਮ ਨਾਲ ਹੀ ਸੰਬੰਧਿਤ ਨਹੀਂ, ਇਹ ਸਾਡੀ ਸਿਹਤ ਨਾਲ ਵੀ ਸੰਬੰਧਿਤ ਹੈ। ਕਿਉਂਕਿ ਜੋ ਤੁਸੀਂ ਦੇਖਿਓ ਬਾਹਰ ਸ਼ਮਾ ਢਾਬਿਆਂ ਦੇ ਬੋਰਡ ਪਰ ਮੈਂ ਜਿਹੜਾ ਥੰਬਨੇਲ ਪਾਇਆ ਉਹਦੇ ਵਿੱਚ ਵੀ ਦੇਖਿਓ, ਮੁਰਾਦਾਬਾਦੀ ਚਿਕਨ ਲਿਖਿਆ ਹੋਇਆ ਸਪੈਸ਼ਲ ਉਹਦੇ ਤੇ, ਕਿ ਜੋ ਮੁਰਾਦਾਬਾਦ ਵਿੱਚ ਬਣਦਾ ਹੈ, ਯੂਪੀ ਵਿੱਚ ਬਣਦਾ ਚਿਕਨ, ਉਸ ਹਿਸਾਬ ਦਾ ਚਿਕਨ ਬਣਾਇਆ ਜਾਂਦਾ। ਉਹਨਾਂ ਦੇ ਤਾਂ ਮਸਾਲੇ ਹੀ ਹੋਰ ਨੇ, ਉਹ ਤਾਂ ਬਣਾਉਂਦੇ ਹੀ ਇਸ ਤਰੀਕੇ ਨਾਲ ਹੈ ਕਿ ਪੰਜਾਬੀਆਂ ਨੂੰ ਤਾਂ ਇਹ ਹਜ਼ਮ ਹੀ ਨਹੀਂ ਹੁੰਦਾ, ਪਰ ਆਪਣੇ ਪੰਜਾਬੀ ਸਵਾਦ ਸਵਾਦ ਵਿੱਚ ਇਹ ਖਾਈ ਜਾਂਦੇ ਆ। ਪਹਿਲੀ ਗੱਲ ਹਜ਼ਮ ਨਹੀਂ ਹੁੰਦਾ, ਦੂਜੀ ਗੱਲ ਇਹਦੇ ਵਿੱਚ ਕੁੱਠਾ ਮਾਸ ਹੈ ਜਿਹੜਾ ਕਿ ਸਾਡੀ ਸਿਹਤ ਨਾਲ ਬਹੁਤ ਖਿਲਵਾੜ ਹੈ, ਸਾਡੀ ਸਿਹਤ ਪਰ ਬਹੁਤ ਮਾੜਾ ਅਸਰ ਪਾ ਰਿਹਾ ਹੈ ਕੁੱਠਾ ਮਾਸ ਹੈ ਜਿਹੜਾ। ਸੋ ਪੰਜਾਬੀਓ ਜਾਗੋ ਮਾੜਾ ਜਿਹਾ, ਇਸ ਚੀਜ਼ ਵੱਲ ਧਿਆਨ ਦਿਓ। ਸ਼ਮਾ ਢਾਬੇ, ਹਾਂਜੀ ਮੈਂ ਇਹਨਾਂ ਦੀ ਕੋਈ ਡਿਮੋਸ਼ਨ ਨਹੀਂ ਕਰ ਰਿਹਾ ਕਿ ਹਾਂ ਤੁਸੀਂ ਕਹੋ ਕਿ ਸ਼ਮਾ ਢਾਬਿਆਂ ਦੇ ਪਿੱਛੇ ਹੱਥ ਧੋ ਕੇ ਪਏ ਆ, ਕੋਈ ਸਾਡੀ ਇੱਦਾਂ ਦੀ ਮੇਰੀ ਮਨਸ਼ਾ ਨਹੀਂ ਹੈ। ਮੈਂ ਤਾਂ ਸਿਰਫ ਆਪਣੇ, ਜਿਵੇਂ ਕਿ ਉਹ ਆਪਣੇ ਧਰਮ 'ਚ ਪੱਕੇ ਆ ਕਿ ਉਹ ਹਲ ਆਪਣਾ ਝਟਕੇ ਨੂੰ ਹੱਥ ਨਹੀਂ ਲਾਉਣਗੇ, ਸਿਰਫ ਕੁੱਠਾ ਮਾਸ ਨੂੰ ਹੱਥ ਲਾਉਣਗੇ, ਉੱਦਾਂ ਹੀ ਮੈਂ ਪੰਜਾਬੀਆਂ ਨੂੰ ਕਹਿ ਰਿਹਾ ਕਿ ਇਹਨਾਂ ਢਾਬਿਆਂ ਤੋਂ ਬਚੋ। ਇਹਨਾਂ ਵਿੱਚ ਜੋ ਮੀਟ ਖਵਾਇਆ ਜਾਂਦਾ ਉਹ ਕੁੱਠਾ ਮਾਸ ਹੈ, ਸਾਡੇ ਧਰਮ ਨਾਲ ਸਭ ਖਿਲਵਾੜ ਕਰ ਰਹੇ ਨੇ ਤੇ ਸਾਡੇ ਸਿਹਤ ਨਾਲ ਬਹੁਤ ਬੜਾ ਖਿਲਵਾੜ ਹੈ। ਸਾਡੀ ਸਿਹਤ ਇਹ ਮੀਟ ਖਾ ਕੇ ਖਰਾਬ ਹੀ ਹੋਏਗੀ। ਤੁਸੀਂ ਪੁੱਛ ਲਿਓ ਜਿਹੜੇ ਇੱਥੋਂ ਖਾਂਦੇ ਆ, ਜਿਹੜੀ ਇਹ ਬਿਰਿਆਨੀ ਬਣਾ ਕੇ ਦਿੰਦੇ ਆ ਨਾ, ਮੈਂ ਤਾਂ ਖਾਧੀ ਹੈ ਔਰ ਮੇਰੀ ਸਿਹਤ ਵੀ ਖਰਾਬ ਰਹੀ ਹੈ ਉਸ ਵਿੱਚ, ਤੇ ਮੈਂ ਆਪਣੇ ਸਰੀਰ ਤੇ ਹੰਢਾਈ ਹੈ ਇਹ ਚੀਜ਼। ਮੈਂ ਤਾਂ ਤੁਹਾਨੂੰ ਕਹਿ ਰਿਹਾ, ਮੈਂ ਖੁਦ ਇਹ ਖਾ ਕੇ ਦੇਖ ਲਿਆ, ਕਿਉਂਕਿ ਸਾਨੂੰ ਉਸ ਵਕਤ ਨਹੀਂ ਸੀ ਪਤਾ ਕਿ ਇਹ ਕੁੱਠਾ ਮਾਸ ਖਵਾਉਂਦੇ। ਤੇ ਜਦੋਂ ਮੈਨੂੰ ਪਤਾ ਲੱਗਿਆ, ਮੈਂ ਇਹਨਾਂ ਬਾਰੇ ਥੋੜ੍ਹੀ ਰਿਸਰਚ ਕੀਤੀ, ਇਹਨਾਂ ਬਾਰੇ ਆਲੇ ਦੁਆਲੇ ਨਾਲ ਗੱਲਬਾਤ ਕੀਤੀ, ਤਾਂ ਇਹ ਮੈਨੂੰ ਪਤਾ ਲੱਗਿਆ ਕਿ ਇਹ ਜਿਹੜਾ ਮਾਸ ਖਵਾ ਰਹੇ ਹੈ ਇਹ ਹਲਾਲ ਮੀਟ ਹੈ। ਹਲਾਲ ਮੀਟ ਦੋਸਤੋ ਜਾਨਵਰ ਦੀ ਗਰਦਨ ਤੇ ਬੜੇ ਪਿਆਰ ਨਾਲ ਛੁਰੀ ਚਲਾਈ ਜਾਂਦੀ ਹੈ, ਛੁਰੀ ਚਲਾ ਕੇ ਉਹਦੀ ਨਸ ਕੱਟੀ ਜਾਂਦੀ ਹੈ ਸਾਈਡ ਵਾਲੀ, ਜਿਹਦੇ ਕਿ ਜਿਹਦੇ ਵਿੱਚੋਂ ਸਾਰਾ ਖੂਨ ਹੈ ਜਿਹੜਾ ਸਰੀਰ ਦਾ, ਉਹ ਦਿਲ ਦੀ ਧੜਕਣ ਦੇ ਨਾਲ ਬਾਹਰ ਆ ਜਾਂਦਾ ਹੈ। ਇੰਨੀ ਦਰਦਨਾਕ ਮੌਤ ਦੇ ਕੇ ਜਾਨਵਰ ਨੂੰ ਮਾਰਿਆ ਜਾਂਦਾ ਹੈ ਤੇ ਉਹ ਮਾਸ ਖਵਾਇਆ ਜਾਂਦਾ ਹੈ। ਸੋ ਪੰਜਾਬੀਓ ਬਚੋ, ਇਸ ਚੀਜ਼ ਨੂੰ ਮਤਲਬ ਖਿਆਲ ਰੱਖੋ। ਮੈਂ ਨਹੀਂ ਕਹਿੰਦਾ ਕਿਰਤ ਕਰੋ, ਕਿਰਤ ਕਰਨੀ ਚਾਹੀਦੀ ਹੈ, ਆਪਣਾ ਕੰਮ ਕਰ ਰਹੇ ਆ ਉਹ, ਪਰ ਸਾਨੂੰ ਥੋੜਾ ਜਿਹਾ ਜਾਗਰੂਕ ਵੀ ਹੋਣਾ ਪਏਗਾ ਇਸ ਚੀਜ਼ ਬਾਰੇ ਕਿ ਇਹ ਕੀ ਖਵਾ ਰਹੇ ਆ ਸਾਨੂੰ, ਅਸੀਂ ਕੀ ਖਾ ਰਹੇ ਹਾਂ। ਜਿੰਨੇ ਵੀ ਮੈਂ ਫੂਡ ਬਲੌਗਰ ਦੇਖੇ ਆ, ਜਗ੍ਹਾ ਜਗ੍ਹਾ ਜਾ ਕੇ ਵੀਡੀਓ ਪਾ ਦਿੰਦੇ ਆ ਕਿ ਹਾਂਜੀ ਆਹ ਚੀਜ਼ ਹੈ ਜੀ, ਬੜੀ ਵਧੀਆ ਬਣੀ ਹੋਈ ਹੈ, ਬਹੁਤ ਆ ਕੇ ਜ਼ਰੂਰ ਟਰਾਈ ਕਰਿਓ। ਅਸੀਂ ਵੀ ਉਹਨਾਂ ਨੂੰ ਦੇਖਦੇ ਆ, ਜਾ ਕੇ ਜਗ੍ਹਾ ਜਗ੍ਹਾ ਖਾਣਾ ਸ਼ੁਰੂ ਕਰ ਦਿੰਦੇ ਆ। ਇਹ ਚੀਜ਼ ਨਹੀਂ, ਇਹਨਾਂ ਨੂੰ ਪਹਿਲਾਂ ਪਰਖੋ, ਦੇਖੋ ਵੀ ਉਹਦੇ ਵਿੱਚ ਕੀ ਹੈ, ਕੀ ਖਿਲਾ ਰਹੇ ਆ ਸਾਨੂੰ ਇਹ। ਠੀਕ ਹੈ, ਐਨੀ ਕੁ ਮੇਰੀ ਬੇਨਤੀ ਸੀ ਪੰਜਾਬੀਓ, ਜ਼ਰੂਰ ਗੌਰ ਕਰਿਓ ਇਸ ਚੀਜ਼ ਤੇ। ਤੇ ਸਾਡਾ ਜੋ ਰਹਿਣ ਸਹਿਣ ਹੈ, ਖਾਣ ਪੀਣ ਹੈ, ਉਹਦੇ ਵਿੱਚ ਬਹੁਤ ਵੱਡਾ ਬਦਲਾਵ ਕੀਤਾ ਜਾ ਰਿਹਾ। ਇਸ ਕਰਕੇ ਮੈਨੂੰ ਮੇਰੀ ਸੋਚ ਹੋਈ ਕਿ ਇਹ ਵੀਡੀਓ ਜ਼ਰੂਰ ਪਾਈ ਜਾਵੇ। ਸੋ ਪੰਜਾਬੀਓ ਦੇਖੋ, ਪਰਖੋ, ਫੇਰ ਕਿਸੇ ਚੀਜ਼ ਦਾ ਡਿਸੀਜਨ ਲਓ ਕਿ ਅਸੀਂ ਇਹ ਚੀਜ਼ ਖਾਣੀ ਹੈ, ਨਹੀਂ ਖਾਣੀ। ਜੀਭ ਦਾ ਸਵਾਦ ਨਾ ਦੇਖੋ, ਸਿਹਤ ਦੇਖੋ, ਆਪਣਾ ਧਰਮ ਦੇਖੋ। ਧੰਨਵਾਦ, ਫੇਰ ਮਿਲਦੇ ਹਾਂ ਜੀ। Thank you.